ਹਾਂਜੀ ਮਿੱਤਰੋ ਪਿਆਰਿਓ, ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। PSK media group ਤੇ ਇੱਕ ਵਾਰੀ ਫਿਰ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਪਹਿਲਾਂ ਅਸੀਂ ਗੱਲ ਕੀਤੀ ਸੀ ਇੱਕ ਦਿਨ ਸਿਮਰਨ ਤੇ ਉਸਮਾਨ ਦੀ। ਤੁਸੀਂ ਸਾਰੇ ਉਸ ਕਹਾਣੀ ਤੋਂ ਵਾਕਿਫ ਹੈ, ਮੈਂ ਸਾਰਾ ਦੁਹਰਾਉਣਾ ਨਹੀਂ ਚਾਹੁੰਦਾ ਕਿਉਂਕਿ ਤੁਸੀਂ ਇੱਕ ਇੱਕ ਗੱਲ ਸੁਣੀ ਹੋਈ ਹੈ ਔਰ ਤੁਸੀਂ ਬੜੇ ਸੋਹਣੇ ਸੋਹਣੇ ਕਮੈਂਟ ਵੀ ਕੀਤੇ ਨੇ ਔਰ ਤੁਸੀਂ ਸਿਮਰਨ ਦੇ ਨਾਲ ਖੜੇ ਵੀ ਹੋ। ਬਹੁਤ ਬਹੁਤ ਸ਼ੁਕਰੀਆ ਤੁਹਾਡਾ। ਪਰ ਉਹ ਕਹਾਣੀ ਕਿਸੇ ਸਿਰੇ ਲੱਗ ਨਹੀਂ ਰਹੀ। ਉਸਮਾਨ ਜਿਹੜਾ ਕਿ ਜੋਤੀ ਨੂਰਾਂ ਦਾ ਡਰਾਈਵਰ ਬਣ ਕੇ ਗਿਆ ਸੀ ਤੇ ਉੱਥੇ ਜਾ ਕੇ ਪਰਮਾਨੈਂਟ ਇਹਨਾਂ ਦੀ ਸੈਟਿੰਗ ਸ਼ੂਟਿੰਗ ਹੋ ਗਈ ਦੋਵਾਂ ਦੀ ਤੇ ਉਹਨੇ ਆਪਣਾ ਘਰ-ਬਾਰ ਵੀ ਛੱਡਤਾ। ਇੱਥੋਂ ਤੱਕ ਕਿ ਆਪਣੀ ਵਾਈਫ ਨੂੰ ਜਦੋਂ ਮਿਲਾਉਂਦਾ ਸੀਗਾ, ਕਿਤੇ ਘਰ ਜਾਂਦਾ ਸੀਗਾ ਤੇ ਇਹ ਕਹਿੰਦਾ ਸੀਗਾ ਕਿ ਇਹ ਮੇਰੀ ਭਾਬੀ ਆ, ਆਪਣੀ ਵਾਈਫ ਨੂੰ ਯਾਨੀ ਕਿ ਭਾਬੀ ਕਹਿ ਕੇ ਇੰਟਰੋਡਕਸ਼ਨ ਕਰਾਉਂਦਾ ਸੀਗਾ। ਸੋ ਬਹੁਤ ਸਾਰੀਆਂ ਗੱਲਾਂ ਨੇ। ਇਹ ਘਰੇ ਗਏ, ਕੁੜੀ ਨੇ, ਜੋਤੀ ਨੇ, ਜੋਤੀ ਨੂਰਾਂ ਜਿਹਨੂੰ ਤੁਸੀਂ ਸੂਫੀ ਸਿੰਗਰ ਕਹਿੰਦੇ ਹੋ, ਪਿਸਤੌਲ ਵੀ ਲਈ ਫਿਰਦੀ ਔਰ ਇਹਨੇ ਇਸ ਕੁੜੀ ਸਿਮਰਨ ਯਾਨੀ ਕਿ ਜਿਹੜੀ ਉਸਮਾਨ ਦੇ ਘਰ ਵਾਲੀ ਆ, ਉਹਦੇ ਤੇ ਪਿਸਤੌਲ ਵੀ ਕੱਢਿਆ ਕਿ ਮੈਂ ਤੈਨੂੰ ਜੇ ਤੂੰ ਬਹੁਤਾ ਕੁਛ ਬੋਲੀ ਚੱਲੀ ਤੇ ਮੈਂ ਤੈਨੂੰ ਖਤਮ ਕਰ ਦਾਂਗੀ। ਇੱਦਾਂ ਦੀਆਂ ਗੱਲਾਂ ਬਾਤਾਂ ਵੀ ਹੋਈਆਂ। ਗੱਲ ਕਰਦੇ ਅੱਜ ਪਹਿਲੀ ਵਾਰੀ ਸਿਮਰਨ ਪਹਿਲੀ ਵਾਰੀ ਸਕਰੀਨ ਤੇ ਤੁਹਾਡੇ ਸਾਹਮਣੇ ਹੋਏਗੀ ਤੇ ਪੁੱਛਦੇ ਹਾਂ ਸਾਰੇ ਉਹਨਾਂ ਦੀ ਕੀ ਕਹਾਣੀ ਹੈ, ਕੀ ਚੱਕਰ ਹੈ। ਹਾਂਜੀ ਸਿਮਰਨ, ਸਤਿ ਸ਼੍ਰੀ ਅਕਾਲ ਬੇਟਾ, ਠੀਕ ਠਾਕ ਹੋ?
ਹਾਂਜੀ ਅੰਕਲ ਜੀ, ਸਤਿ ਸ਼੍ਰੀ ਅਕਾਲ। ਠੀਕ ਅੰਕਲ।
ਤੁਸੀਂ ਉਸਮਾਨ ਦਾ ਤੁਹਾਡਾ ਕੀ ਰਿਲੇਸ਼ਨ ਹੈ, ਮੈਂ ਚਾਹੁੰਦਾ ਤੁਸੀਂ ਆਪ ਪਹਿਲਾਂ ਦੱਸੋ।
ਅੰਕਲ ਜੀ, ਮੈਂ ਉਹਦੀ ਵਾਈਫ ਬੋਲਦੀ ਪਈ।
ਤੁਹਾਡਾ ਕਦੋਂ ਵਿਆਹ ਹੋਇਆ ਸੀ?
2013 ਚ।
2013 ਚ ਵਿਆਹ ਹੋਇਆ ਤੁਹਾਡਾ। ਤੇ ਬੱਚੇ ਕਿੰਨੇ ਤੁਹਾਡੇ ਬੇਟਾ?
ਦੋ ਬੇਟੇ।
ਕਿੰਨੀ ਕਿੰਨੀ ਉਮਰ ਦੇ?
ਇੱਕ 12 ਸਾਲ ਦਾ ਹੈ ਅੰਕਲ ਜੀ, ਇੱਕ 5 ਸਾਲ ਦਾ।
ਸੋ ਉਸਮਾਨ ਇਹਦਾ ਨਾਮ ਪਹਿਲਾਂ ਤੋਂ ਹੀ ਸੀਗਾ ਜਾਂ ਬਾਅਦ ਵਿੱਚ ਇਹਨੇ ਬਦਲਿਆ? ਪਤਾ ਲੱਗਿਆ ਇਹਦਾ ਕੋਈ ਨਾਂ ਹੋਰ ਸੀ ਪਹਿਲੋਂ?
ਹਾਂਜੀ, ਅਵਿਨਾਸ਼ ਕੁਮਾਰ ਸੀ ਅੰਕਲ ਜੀ। ਨਾ ਜ਼ਿਆਦਾ ਉਹਨਾਂ ਨੂੰ ਅਭੀ ਅਭੀ ਕਹਿੰਦੇ ਸੀ।
ਅੱਛਾ ਅੱਛਾ। ਤੇ ਇਹ ਫਿਰ ਜੋਤੀ ਨਾਲ ਕਿੱਦਾਂ ਤਾਲਮੇਲ ਹੁੰਦਾ ਹੈ? ਕੀ ਕਰਨ ਗਿਆ ਸੀ ਉੱਥੇ, ਕਦੋਂ ਗਿਆ ਸੀਗਾ?
ਅੰਕਲ ਜੀ, ਡਰਾਈਵਰੀ ਕਰਨ ਗਏ ਸੀ।
ਅੱਛਾ, ਉਹਨਾਂ ਨੇ ਆਪ ਪਹਿਲੋਂ ਜਾਣਦੇ ਸੀਗੇ ਜੋਤੀ ਹੁਣਾਂ ਨੂੰ ਜਾਂ ਕਿਸੇ ਨੇ ਕਿਹਾ ਸੀਗਾ ਉਹਨੂੰ ਕੰਮ ਤੇ ਲਗਾਇਆ ਸੀਗਾ?
ਨਹੀਂ, ਲਗਵਾਇਆ ਸੀ ਇਹਨਾਂ ਦੀ, ਜਿਹੜੇ ਮੇਰੇ ਦੀਦੀ ਹੈ ਨਾ।
ਹਾਂਜੀ।
ਨਨਾਣ ਜਿਹੜੇ ਮੇਰੇ, ਉਹ ਜਿਹੜੇ ਮੇਰੇ ਨਨਾਣ ਸੀ ਨਾ, ਉਹਦੇ ਦੇਰ ਨੇ ਲਵਾਇਆ ਸੀ ਇਹਨੂੰ ਕੰਮ ਤੇ।
ਤੁਹਾਡੀ ਨਨਾਣ ਦੇ ਦੇਰ ਨੇ ਲਵਾਇਆ ਸੀ।
ਵੀ ਤੂੰ ਡਰਾਈਵਰੀ ਮੇਰੀ ਕਰ।
ਅੱਛਾ ਅੱਛਾ।
ਹਾਂਜੀ।
ਹਾਂ, ਤੇ ਫਿਰ ਕਿੰਨੀ ਕੁ ਦੇਰ ਇਹਨੇ ਤੁਹਾਨੂੰ ਲੱਗਾ ਕਿ ਇਹ ਵਾਕਈ ਜਿਹੜੀ ਕੰਮ ਕਰਨ ਗਿਆ, ਜੌਬ ਕਰਦਾ, ਉਨੀ ਦੇਰ ਕਿੰਨੀ ਕੁ ਦੇਰ ਇਹਨੇ ਜੌਬ ਕੀਤੀ? ਤੁਹਾਨੂੰ ਫਿਰ ਕਿੱਦਾਂ, ਕਦੋਂ ਤੇ ਕਿਵੇਂ ਮਹਿਸੂਸ ਹੋਇਆ ਕਿ ਕੁਛ ਦਾਲ ਦੇ ਵਿੱਚ ਕਾਲਾ ਹੈ ਇਹਨਾਂ ਦੇ ਦੋਨਾਂ ਦੇ, ਜੋਤੀ ਨੂਰਾਂ ਤੇ ਉਸਮਾਨ ਦੇ?
ਅੰਕਲ ਜੀ, ਗੱਲ ਕਰਨੀ ਘੱਟ ਕਰ ਦਿੱਤੀ ਸੀ ਉਹਨਾਂ ਨੇ। ਵੀ ਫੋਨ ਕਹਿੰਦੇ ਸੀ, ਇਹਦੀ ਮੰਮਾ ਕਹਿੰਦੇ ਸੀ ਨਾ ਮਗਰ ਕਰਿਆ ਕਰ, ਵੀ ਉਹ ਕੰਮ ਤੇ ਆ, ਤੂੰ ਸ਼ੱਕ ਕਰਦੀ। ਸ਼ੱਕ ਵੀ ਅੰਕਲ ਜੀ ਮੈਨੂੰ ਤਦ ਪਤਾ ਲੱਗਦਾ ਜਦੋਂ ਇਹ ਗੱਲਾਂ ਕਰਦਾ ਹੁੰਦਾ ਸੀ ਅੱਧੀ ਅੱਧੀ ਰਾਤਾਂ ਨੂੰ ਫੋਨਾਂ ਤੇ। ਵੀ ਇਹਨੇ ਮੈਨੂੰ ਫੋਨ ਨੂੰ ਹੱਥ ਨਹੀਂ ਲਾਉਣ ਦਿੰਦਾ ਹੁੰਦਾ ਸੀ।
ਅੱਛਾ, ਤੇ ਇਹ ਮੈਂ ਦੱਸਦਾ ਸਾਰਿਆਂ ਨੂੰ ਕਿ ਕੁਦਰਤੀ ਗੱਲ ਹੈ, ਹਸਬੈਂਡ ਵਾਈਫ ਵਿੱਚੋਂ ਕਿਸੇ ਦਾ ਵੀ ਕੁਛ ਇਹੋ ਜਿਹਾ ਗਲਤ ਹੋਵੇ ਤੇ ਹਸਬੈਂਡ ਨੂੰ ਵਾਈਫ ਦਾ, ਵਾਈਫ ਨੂੰ ਹਸਬੈਂਡ ਦਾ ਕੁਦਰਤੀ ਪਤਾ ਲੱਗ ਜਾਂਦਾ। ਇਹ ਗੱਲਾਂ ਕਦੇ ਛੁਪੀਆਂ ਨਹੀਂ ਰਹਿੰਦੀਆਂ। ਸੋ ਉਹਨਾਂ ਦੇ ਵਿਵਹਾਰ ਤੋਂ ਇਹਨਾਂ ਨੂੰ ਹੌਲੀ ਹੌਲੀ ਪਤਾ ਲੱਗਣ ਲੱਗ ਗਿਆ। ਸੋ ਤੁਹਾਨੂੰ ਇਗਨੋਰ ਕਰਨ ਲੱਗ ਪਿਆ ਸੀ ਉਹ?
ਹਾਂਜੀ ਅੰਕਲ ਜੀ।
ਕੀ ਕਹਿੰਦਾ ਸੀ? ਕੁੱਟਣ ਮਾਰਨ ਦਾ?
ਵੀ ਘਰ ਵੀ ਬਹੁਤ ਘੱਟ ਆਉਣ ਲੱਗ ਜਾਂਦਾ ਸੀ।
ਹਾਂਜੀ?
ਘਰ ਵੀ ਘੱਟ ਆਉਂਦੇ ਸੀ।
ਅੱਛਾ, ਦਿਨ ਰਾਤ ਉੱਥੇ ਰਹਿਣ ਲੱਗ ਪਿਆ ਸੀ, ਹੈ ਨਾ?
ਹਾਂਜੀ।
ਹਾਂ, ਤੇ ਫਿਰ ਤੁਹਾਡੀ ਫਿਰ ਕਦੇ ਗੱਲ ਹੋਈ ਸੀ ਇਸ ਟੌਪਿਕ ਤੇ ਵੀ ਤੂੰ ਘਰ ਕਿਉਂ ਨਹੀਂ ਆਉਂਦਾ, ਜਾਂ ਜੋਤੀ ਦੇ ਤੂੰ ਡਰਾਈਵਰ ਬਣ ਕੇ ਗਿਆ ਸੀ ਜੋਤੀ ਨੂਰਾਂ ਦੇ, ਤੇ ਉੱਥੇ ਕਾਹਤੋਂ ਦਿਨ ਰਾਤ ਰਹਿਣ ਲੱਗ ਪਿਆ?
ਮੈਂ ਕਿਹਾ ਸੀ ਅੰਕਲ ਜੀ, ਨਾ ਇਹਨੇ ਨਾ ਘਰ ਉਹਨਾਂ ਨੂੰ ਪਤਾ ਨਹੀਂ, ਕਹਿੰਦੇ ਸੀ ਵੀ ਇਹ ਨਾ ਵਿਆਹ ਹੋਇਆ ਪਿਆ, ਇਹਨਾਂ ਨੇ ਦੱਸਿਆ ਨਹੀਂ ਸੀ ਜੋਤੀ ਨੂੰ। ਜਦੋਂ ਫਿਰ ਮੇਰੇ ਕੋਲ ਘਰ ਚਾਹ ਚੂਹ ਬਣਵਾਉਣ ਆਉਂਦਾ ਸੀ, ਮਤਲਬ ਗੱਡੀ 'ਚ ਬਾਹਰ ਰਹਿੰਦੇ ਸੀ ਇਹ, ਬਾਹਰ ਹੀ ਇਹਨਾਂ ਨੇ ਰਾਤਾਂ ਨੂੰ ਵੀ ਘੁੰਮਣਾ, ਰਾਤੀ ਵੀ ਬਾਹਰ ਹੀ ਰਹਿਣੀ, ਦਿਨੇ ਵੀ ਬਾਹਰ ਹੀ ਰਹਿਣਾ। ਤੇ ਫਿਰ ਇਹਨਾਂ ਨੇ ਮੈਨੂੰ ਕਹਿਣਾ, ਉਹਨਾਂ ਨੇ ਕਹਿਣਾ ਵੀ ਤੂੰ ਹੁਣ ਚਾਹ ਬਣਾ ਕੇ ਭੇਜ ਦੇ, ਬਸ ਫੋਨ ਤੇ ਇਹਨਾਂ ਨੇ ਇੰਨੀ ਗੱਲ ਕਹਿਣੀ। ਮੈਂ ਕਹਿਣਾ ਵੀ ਤੂੰ ਜੇ ਤੂੰ ਚਾਹ ਬਣਾ ਕੇ ਲੈ ਜਾਂਦਾ, ਫਿਰ ਤੂੰ ਕੀ ਕਹਿੰਦਾ ਉਹਨਾਂ ਨੂੰ ਕੌਣ ਦਿੰਦੇ ਆ?
ਅੱਛਾ
ਕਹਿੰਦਾ ਮੇਰੀ ਭਾਬੀ, ਮੈਂ ਉਹਨਾਂ ਨੂੰ ਕਹਿੰਦਾ ਨਾ ਸੀ ਮੇਰੀ ਭਾਬੀ ਆ ਇਹ।
ਅੱਛਾ, ਚਾਹ ਕਿੱਥੇ ਫੇਰ ਕਿਤੇ ਘਰ ਦੇ ਨੇੜੇ ਤੇੜੇ ਆ ਕੇ ਮੰਗਵਾਉਂਦਾ ਹੁੰਦਾ ਸੀ ਚਾਹ ਤੁਹਾਡੇ ਕੋਲੋਂ?
ਹਾਂਜੀ, ਬਾਹਰ ਅੰਕਲ ਜੀ, ਸਾਡੇ ਘਰ ਤੋਂ ਬਾਹਰ ਨਾ ਜਾਂਦੇ ਹੁੰਦੇ ਸੀ,
ਅੱਛਾ ਅੱਛਾ, ਘਰ ਆ ਕੇ ਗੱਡੀ ਵਿੱਚ ਬੈਠੇ ਰਹਿਣਾ, ਤੁਹਾਨੂੰ ਕਹਿਣਾ ਚਾਹ ਬਣਾ ਕੇ ਭੇਜ ਗੱਡੀ ਵਿੱਚ, ਹੈ ਨਾ?
ਗੇਟ ਦੇ ਮੂਹਰੇ। ਚਾਹ ਘਰੋਂ ਫੜ ਕੇ ਲੈ ਜਾਣੀ। ਹਾਂਜੀ ਹਾਂਜੀ।
ਅੱਛਾ, ਕਮਾਲ ਹੈ। ਤੇ ਤੁਹਾਨੂੰ ਜਦੋਂ ਉਹਦੇ ਨਾਲ ਜੋ ਪੁੱਛਦੀ ਸੀ ਕੌਣ ਆ ਇਹ, ਤੇ ਕਹਿੰਦਾ ਸੀ ਮੇਰੀ ਭਾਬੀ ਆ?
ਹਾਂਜੀ।
ਦੁਰ ਲਾਹਨਤ ਇਹੋ ਜਿਹੇ ਬੰਦੇ ਤੇ।
ਮੈਂ ਕਿਹਾ ਤੁਸੀਂ ਚਾਹ ਬਣਾ ਕੇ ਲੈ ਜਾਂਦੇ ਕਿ ਘਰ ਵੀ ਉਹਨਾਂ ਨੂੰ ਕਦੀ ਲਿਆਈਓ, ਮੈਂ ਇਹਨਾਂ ਨੇ ਇੰਨੀ ਗੱਲ ਕਹੀ।
ਹਾਂ
ਕਹਿੰਦਾ ਨਹੀਂ ਨਹੀਂ, ਮੈਂ ਕਿਹਾ, ਕਹਿੰਦਾ ਮੈਂ ਤਾਂ ਉਹਨਾਂ ਨੂੰ ਕਹਿੰਦਾ ਸੀ, ਮੈਂ ਕਹਿੰਦਾ ਮੈਂ ਨੀ ਉਹਨੂੰ ਕਿਹਾ ਮੇਰਾ ਮੈਰਿਜ ਹੋਈ ਪਈ ਆ।
ਹਾਂ।
ਕਹਿੰਦਾ ਹੁੰਦਾ ਸੀ ਵੀ ਮੈਂ ਆਪਣੀ ਭਾਬੀ ਕੋਲੋਂ ਚਾਹ ਬਣਵਾ ਕੇ ਲੈ ਜਾਂਦਾ, ਚਾਹ ਕੇ ਮੇਰੇ ਕੋਲ ਬਣਵਾ ਕੇ ਲੈ ਜਾਂਦਾ ਹੁੰਦਾ ਸੀ।
ਅੱਛਾ, ਤੇ ਤੁਹਾਡੇ ਫਿਰ ਤੁਹਾਨੂੰ ਜਿੱਦਾਂ ਬੱਚਿਆਂ ਨਾਲ ਵੀ ਉਹਦਾ ਵਿਵਹਾਰ ਬਦਲ ਗਿਆ ਸੀ? ਹੁਣ ਤਾਂ ਕਹਿੰਦੇ ਆਉਂਦਾ ਹੀ ਨਹੀਂ ਬਿਲਕੁਲ ਹੀ, ਹੈ ਨਾ?
ਹਾਂਜੀ, ਹੁਣ ਤਾਂ ਬਿਲਕੁਲ ਹੀ ਨਹੀਂ। ਬੱਚਿਆਂ ਨਾਲ ਵੀ ਬਹੁਤ ਘੱਟ ਗਿਆ ਸੀ, ਅੱਗੇ ਤਾਂ ਬਹੁਤ ਕਰਦਾ ਹੁੰਦਾ ਸੀ, ਪਰ ਹੁਣ ਨਹੀਂ, ਜਦੋਂ ਦਾ ਇਹ ਜੋਤੀ ਕੋਲ ਚਲ ਗਿਆ ਪਿਆ ਸੀ ਕੰਮ ਕਰਨ।
ਹਾਂ। ਅੱਛਾ ਜੋ
ਹੌਲੀ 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 ਅੰਕਲ ਜੀ ਘੱਟਦਾ ਗਿਆ।
ਤੁਹਾਡੀ ਲਵ ਮੈਰਿਜ ਸੀ ਜਾਂ ਅਰੇਂਜ ਮੈਰਿਜ ਸੀ ਦੋਨਾਂ ਦੀ?
ਲਵ ਮੈਰਿਜ ਹੀ ਸੀ ਅੰਕਲ ਜੀ।
ਤੁਹਾਡੀ ਵੀ ਲਵ ਮੈਰਿਜ ਸੀਗੀ?
ਹਾਂਜੀ।
ਅੱਛਾ, ਤੁਹਾਡੀ ਵੀ ਲਵ ਮੈਰਿਜ ਸੀ। ਅੱਛਾ ਜੋਤੀ, ਤੁਸੀਂ ਤਾਂ ਚਲੋ ਵਾਈਫ ਹੋ। ਜੋਤੀ ਤੋਂ ਇਲਾਵਾ ਇੱਕ ਹੋਰ ਕੁੜੀ ਦਾ ਜ਼ਿਕਰ ਤੁਸੀਂ ਕੀਤਾ ਸੀ ਪਿਛਲੀ ਵਾਰੀ, ਉਹਦੇ ਕੀ ਕਹਾਣੀ ਹੈ? ਉਹ ਵੀ ਲਵ ਮੈਰਿਜ ਸੀ। ਜੋਤੀ, ਤੁਸੀਂ ਵੀ ਲਵ ਮੈਰਿਜ, ਜੋਤੀ ਵੀ ਲਵ ਮੈਰਿਜ, ਇੱਕ ਹੋਰ ਕੁੜੀ, ਇਹ ਮਤਲਬ ਇਹ ਕਿੱਥੇ ਕਿੱਥੇ ਲਵ ਕਰਦਾ ਫਿਰਦਾ?
ਹਾਂਜੀ ਅੰਕਲ ਜੀ। ਅੰਕਲ ਜੀ ਦਾ ਤਾਂ ਕੀ ਮੈਂ ਦੱਸਾਂ ਹੁਣ, ਮੈਂ ਕਹਿੰਦੇ ਹੁੰਦੇ।
ਨਹੀਂ, ਤੁਸੀਂ ਖੁੱਲ੍ਹ ਕੇ ਗੱਲ ਕਰੋ, ਅੱਜ ਤੁਹਾਡੇ ਕੋਲ ਮੌਕਾ ਹੈ, ਜੋ ਤੁਸੀਂ ਦਿਲ ਦੀਆਂ ਗੱਲਾਂ ਕਰਨੀਆਂ ਚਾਹੁੰਦੇ ਹੋ ਕਰੋ। ਕੁੜੀ ਬੜੀ ਹੋਰ ਤਰ੍ਹਾਂ ਹੋਈ।
ਇਹਨੇ ਬਾਹਰ ਰੱਖ ਲਈ ਸੀ ਅੰਕਲ ਜੀ ਨੇ, 7-8 ਸਾਲ ਉਹਦੇ ਨਾਲ ਰਿਹਾ ਅੰਕਲ ਜੀ।
ਅੱਛਾ, ਦੂਜੀ ਕੁੜੀ ਨਾਲ ਵੀ।
ਹਾਂਜੀ, ਲੱਗ ਗਈ।
ਤੁਸੀਂ ਦੇਖ ਸਕਦੇ ਹੋ ਕੁੜੀ ਦੀ ਹਾਲਾਤ ਵਿਚਾਰੀ ਦੇ, ਗੱਲ ਵੀ ਨਹੀਂ ਹੋ ਰਹੀ। ਤੇ ਬੇਟਾ ਕੋਈ ਨਹੀਂ, ਪਾਣੀ ਪੂਣੀ ਪੀ ਲਓ ਤੁਸੀਂ, ਮਾਫ ਕਰਨਾ। ਤੇ ਅੱਛਾ, ਉਹ ਕੁੜੀ ਫਿਰ ਤੁਹਾਡੇ ਵਿਆਹ ਤੋਂ ਕਿੰਨੀ ਦੇਰ ਬਾਅਦ ਇਹਦੀ ਲਾਈਫ ਦੇ ਵਿੱਚ ਆਈ, ਤੇ ਉਹ ਕਿੱਦਾਂ ਜਾਣਦੀ ਸੀ ਇਹਨੂੰ?
ਅੰਕਲ ਜੀ ਸ਼ੁਰੂ ਤੋਂ ਜਾਣਦੀ ਸੀ, ਮੈਨੂੰ ਨਹੀਂ ਪਤਾ ਉਹਨਾਂ ਦਾ ਇੰਨਾ। ਉਹ ਬਾਹਰ ਰਹਿੰਦੀ ਹੁੰਦੀ ਸੀ, ਇਹਨਾਂ ਨੂੰ ਬਾਹਰ ਲੈ ਕੇ ਰਹਿੰਦੇ ਸੀ, ਫਿਰ ਲੜਾਈ ਹੁੰਦੀ ਸੀ।
ਉਹ ਵੀ
ਜਦੋਂ ਅੰਕਲ ਜੀ ਇਹਨਾਂ ਨੇ ਨਾ ਮੈਨੂੰ ਫੋਨ ਨੂੰ ਹੱਥ ਨਹੀਂ ਲਾਉਣ ਦੇਣਾ, ਇਹਨਾਂ ਨੇ ਕਹਿਣਾ ਕਿ ਤੂੰ ਸ਼ੱਕ ਕਰਦੀ ਤੇ ਘਰ ਦੇ ਵੀ ਮੈਨੂੰ ਬੋਲਦੇ ਹੁੰਦੇ ਸੀ, ਤੂੰ ਸ਼ੱਕ ਨਾ ਕਰ ਉਹਨਾਂ ਤੇ।
ਹਾਂਜੀ ਹਾਂ। ਤੇ ਉਹਨੂੰ ਵੀ ਇਦਾਂ ਲੈ ਘਰ ਵੀ ਕਦੇ ਲੈ ਕੇ ਆਇਆ ਸੀ ਉਸ ਕੁੜੀ ਨਾਲ? 8 ਸਾਲ ਤੁਸੀਂ ਕਹਿੰਦੇ ਉਹਦੇ ਨਾਲ ਇਹਦੇ ਸੰਬੰਧ ਰਹੇ ਆ।
ਨਹੀਂ ਅੰਕਲ ਜੀ, ਉਹ ਅਲੱਗ ਹੀ ਰਹਿੰਦਾ ਸੀ, ਉਹਨੂੰ ਲੈ ਕੇ ਉੱਥੇ ਅਲੱਗ ਕੋਠੀ ਲੈ ਕੇ ਇਹਨਾਂ ਨੇ ਫਲੈਟ ਲਿੱਤਾ ਪਿਆ ਸੀ।
ਅੱਛਾ, ਇਹਨਾਂ ਨੇ ਫਲੈਟ ਲਿਆ ਹੋਇਆ ਸੀਗਾ।
ਹਾਂਜੀ।
ਨਹੀਂ ਦੇਖੋ, ਬੱਚੇ ਤੁਹਾਡੇ, ਤੁਸੀਂ ਸੁੱਖ ਨਾਲ ਕਹਿੰਦੇ ਬੇਟਾ ਤੁਹਾਡਾ ਵੱਡਾ 8 ਸਾਲ ਦਾ ਹੋ ਗਿਆ, ਤੁਸੀਂ ਦੱਸਦੇ ਸੀ, ਹੁਣ ਉਹ ਪੁੱਛਣ ਵੀ ਲੱਗ ਪਿਆ ਵੀ ਡੈਡੀ ਸਾਡਾ ਕਿੱਥੇ ਆ।
ਹਾਂਜੀ, ਮੇਰਾ ਬੇਟਾ ਵੱਡਾ ਪੁੱਛਦਾ ਸੀ, ਮੰਮਾ ਪਾਪਾ ਨੇ ਕਦੋਂ ਆਉਣਾ, ਕਦੋਂ ਤੱਕ ਆਓਗੇ? ਛੋਟਾ ਬੇਟਾ ਪੁੱਛਦਾ ਹੁੰਦਾ।
ਹੁਣ ਆਹ ਚੀਜ਼ਾਂ ਦੇਖੋ, ਬੱਚੇ ਕੱਲ੍ਹ ਨੂੰ ਦੇਖਣਗੇ ਵੀ ਸਾਡੀ ਮਾਂ ਤੇ ਆਹ ਬੈਠੀ, ਇਹ ਕਾਹਨਾ ਕਿਹਦੇ ਨਾਲ ਇਹ ਅਯਾਸ਼ੀਆਂ ਕਰਦਾ ਫਿਰਦਾ। ਤੇ ਦੱਸੋ ਫਿਰ ਹੁਣ ਇਹ ਮੈਨੂੰ ਕਹਿ ਦਿੰਦੇ ਵੀ ਗਲਤ ਹੈ, ਮੈਂ ਇੱਥੇ ਗਲਤ ਹਾਂ ਜਾਂ ਸਹੀ ਆ, ਸਾਰੇ ਦਰਸ਼ਕ ਸਾਡੇ ਦੱਸ ਸਕਦੇ ਨੇ। ਤੇ ਤੁਸੀਂ ਬੇਟਾ ਹੁਣ ਇਸ ਵੇਲੇ ਕੀ ਹਾਲਾਤ ਨੇ, ਤੁਸੀਂ ਕੀ ਚਾਹੁੰਦੇ ਹੋ?
ਅੰਕਲ ਜੀ ਮੈਂ ਇਨਸਾਫ ਚਾਹੁੰਦੀ ਮੇਰੇ ਬੱਚਿਆਂ ਦਾ,
ਨਹੀਂ, ਇਨਸਾਫ ਤੁਸੀਂ ਕੀ ਇਨਸਾਫ ਚਾਹੁੰਦੇ ਹੋ?
ਕਿ ਘਰ ਨੂੰ ਵਾਪਸ ਆ ਜਾਵੇ, ਆਪਣੇ ਬੱਚਿਆਂ 'ਚ ਆ ਜਾਵੇ।
ਤੁਹਾਨੂੰ ਜ਼ਿਆਦਾ ਸਿਚੁਏਸ਼ਨ ਦਾ ਪਤਾ ਮੇਰਾ, ਤੁਹਾਨੂੰ ਲੱਗਦਾ ਕਿ ਉਹ ਵਾਪਸ ਆਉਣ ਦੇ ਆ ਜਾਏਗਾ ਹੁਣ?
ਪਤਾ ਨਹੀਂ ਅੰਕਲ ਜੀ।
ਤੇ ਬੱਚਿਆਂ ਨੂੰ ਕੋਈ ਖਰਚਾ ਖੁਰਚਾ ਦਿੰਦਾ ਤੁਹਾਨੂੰ, ਘਰ ਦਾ ਖਰਚਾ ਖੁਰਚਾ ਕੋਈ ਜਾਂ ਨਹੀਂ?
ਨਹੀਂ ਅੰਕਲ ਜੀ, ਬਿਲਕੁਲ ਨਹੀਂ।
ਕਿੰਨੇ ਚਿਰ ਤੋਂ ਨਹੀਂ ਦੇ ਰਿਹਾ ਕੁਛ?
ਕਾਫੀ ਦੇਰ ਤੋਂ ਅੰਕਲ ਜੀ, ਜਦੋਂ ਦੇ।
ਤੁਸੀਂ ਫਿਰ ਉਹਨਾਂ ਨੂੰ ਕਿਹਾ ਵੀ ਇਹ ਜੰਮੇ ਕਾਹਤੋਂ ਸੀਗੇ ਜਾਂ ਸਾਂਭਣੇ ਨਹੀਂ?
ਉਹਨਾਂ ਦੇ ਮੰਮੀ ਡੈਡੀ ਨੇ ਨਹੀਂ ਕਹਿਣ ਦਿੱਤਾ ਮੈਨੂੰ ਜ਼ਿਆਦਾ, ਮੈਨੂੰ ਕੋਲੇ ਨਹੀਂ ਉਹਨਾਂ ਨੂੰ ਕਰਨ ਦਿੱਤੀ।
ਅੱਛਾ, ਹਾਂ, ਉਹਨਾਂ ਦੇ ਮੰਮੀ ਡੈਡੀ ਤੇ ਉਹਨਾਂ ਦੇ ਪਰਿਵਾਰ ਦਾ ਕੀ ਰਿਐਕਸ਼ਨ ਆ, ਉਹਨਾਂ ਦਾ ਕੀ ਕਹਿਣਾ ਇਸ ਸਾਰੇ ਮਾਮਲੇ ਤੇ?
ਉਹ ਕਹਿੰਦਾ ਕੋਈ ਨਹੀਂ, ਮੈਂ ਕਿਹਾ ਸੀ, ਮੈਂ ਕਿਹਾ ਕੋਈ ਨਹੀਂ ਮੰਮੀ ਜੀ, ਤੁਸੀਂ ਦਵਾਓ ਖਰਚਾ ਨਾ ਇਹਨਾਂ ਨੂੰ ਕਹੋ, ਜੇ ਬਾਹਰ ਘੁੰਮਦਾ ਘੁੰਮੀ ਜਾਣ ਦੋ, ਫਿਰ ਬੱਚਿਆਂ ਦਾ ਤਾਂ ਖਰਚਾ ਦੇਵੇ, ਮੈਂ ਤਾਂ ਫਿਰ ਘਰ ਹੈਗੀ ਨਾ। ਲੈ ਕਹਿੰਦੇ ਕੋਈ ਗੱਲ ਨਹੀਂ, ਆਪੇ ਆ ਜਾਊਗਾ ਕਹਿੰਦੇ।
ਆਪ ਹੀ ਕਿੱਦਾਂ ਆ ਜਾਊਗਾ? ਤੁਸੀਂ ਅੱਜ ਮੈਨੂੰ ਇੱਕ ਛੋਟੀ ਜਿਹੀ ਵੀਡੀਓ ਭੇਜੀ ਹੈ, ਤੁਸੀਂ ਅੱਜ ਗੁਲਸ਼ਨ ਦੇ ਘਰ ਵੀ ਕਾਲ ਕੀਤੀ ਸੀ ਤੇ ਉਹਨਾਂ ਨੇ ਤੁਹਾਡੀ ਗੱਲ ਸੁਣੀ ਨਹੀਂ। ਉਹ ਮੈਂ ਥੋੜ੍ਹੀ ਜਿਹੀ ਮੈਂ ਦਰਸ਼ਕਾਂ ਨੂੰ ਦਿਖਾਉਣੀ ਚਾਹੁੰਦਾ, ਮੈਂ ਉਹ ਕਾਲ ਤੁਹਾਨੂੰ ਮੈਂ ਦਿਖਾਉਣੀ ਚਾਹੁੰਦਾ।
ਹਾਂਜੀ।
ਇੱਥੇ ਕਾਲ ਮੇਰੇ ਕੋਲ ਭੇਜੀ ਸੀ ਤੁਸੀਂ। Let me see where is it. ਹਾਂਜੀ, ਮੈਨੂੰ ਮਿਲ ਗਈ ਕਾਲ। ਮੈਂ ਤੁਹਾਨੂੰ ਇਹਨਾਂ ਨੇ ਅੱਜ ਕਾਲ ਕੀਤੀ ਗੁਲਸ਼ਨ ਦੇ ਘਰ, ਕੁੜੀਆਂ ਨੇ, ਦੋਨਾਂ ਭੈਣਾਂ ਨੇ ਬੈਠ ਕੇ, ਕਿ ਤੁਸੀਂ ਵੀ ਸਿਆਣੇ ਬਿਆਣੇ ਹੋ, ਤੁਸੀਂ ਵੀ ਧੀਆਂ ਵਾਲੇ ਹੋ। ਇਹਨਾਂ ਨੇ ਇਹ ਗੱਲ ਕਰਨੀ ਚਾਹੁੰਦੇ, ਪਰ ਉਹਨਾਂ ਨੇ ਗੱਲ ਸੁਣੀ ਨਹੀਂ ਕੋਈ ਇਹਨਾਂ ਦੀ। ਆ ਦੇਖੋ, ਉਹਨਾਂ ਦੀ ਜੋਤੀ ਦੀ ਮਾਂ ਨੇ ਕਾਲ ਚੱਕੀ, ਜਦੋਂ ਇਹਨੇ ਕਿਹਾ ਤੁਸੀਂ ਗੁਲਸ਼ਨ ਜੀ ਬੋਲ ਰਹੇ, ਕਹਿੰਦੀ ਹਾਂ ਗੁਲਸ਼ਨ ਬੋਲ, ਝੂਠ ਬੋਲਤਾ, ਹਾਲਾਂਕਿ ਮੈਨੂੰ ਪਤਾ ਕਿ ਰੇਖਾ ਹੁਣੀ ਬੋਲ ਰਹੇ ਨੇ। ਆਹ ਸੁਣਿਓ ਜਰਾ, ਮੈਂ ਚਾਹੁੰਦਾ ਕਿ ਇਹ ਕਾਲ ਵੀ ਤੁਹਾਡੇ ਸਾਹਮਣੇ ਦਿਖਾਈ ਜਾਵੇ ਤੁਹਾਨੂੰ ਸਾਰਿਆਂ ਨੂੰ।
ਬੋਲਦੀ ਪਈ ਆ।
ਹਾਂਜੀ।
ਮਾੜਾ ਜਿਹਾ ਸਾਈਡ ਤੇ ਹੋ ਕੇ ਗੱਲ ਕਰੂੰਗੀ ਅੰਕਲ?
ਦੱਸੋ ਦੱਸੋ ਕੀ ਗੱਲ?
ਹਾਂਜੀ, ਮੈਂ ਕਿਹਾ ਮੇਰੀ ਭੈਣ ਦੀ ਉਹਨੇ ਦੇਖੋ ਤੁਹਾਡੀ ਕੁੜੀ ਨੇ ਕਿੱਦਾਂ ਘਰ ਖਰਾਬ ਕੀਤਾ ਪਿਆ ਵਾ।
ਤੁਹਾਨੂੰ ਅੱਜ ਚੇਤਾ ਆਇਆ? ਤੁਹਾਨੂੰ ਅੱਜ ਚੇਤਾ ਆਇਆ? ਉੱਥੇ ਕਰੋ ਗੱਲ ਉਹਦੇ ਨਾਲ ਸਮਾਨ।
ਨਹੀਂ, ਤੁਸੀਂ ਉਹਨੂੰ ਆਪਣੇ ਘਰ ਬੁਲਾਉਂਦੇ ਆ, ਤੁਹਾਡੇ ਘਰ ਆਂਦਾ ਜਾਂਦਾ, ਤੁਸੀਂ ਨਹੀਂ ਪੁੱਛਦੇ ਉਹਨੂੰ? ਬੋਲਦੀ ਪਈ ਆ।
ਕਾਲ ਕੱਟ ਗਏ ਜੀ। ਕਾਲ ਕਹਿੰਦੀ ਤੈਨੂੰ ਹੁਣ ਚੇਤਾ ਆਇਆ, ਤੂੰ ਉਹਨਾਂ ਨਾਲ ਗੱਲ ਕਰ। ਚਲੋ ਉਹਨਾਂ ਦੇ ਵੀ ਨਹੀਂ ਕਾਲ ਚੱਕਦੇ, ਤੁਹਾਡਾ ਵੀ ਇਹਨਾਂ ਦਾ ਦੱਸਣਾ ਫਰਜ਼ ਸੀਗਾ, ਕਿਉਂਕਿ ਤੁਸੀਂ ਜੋਤੀ ਨੂਰਾਂ ਦੇ ਮਾਂ ਪਿਓ, ਤੁਹਾਡੇ ਨਾਲ ਗੱਲ ਕਰਨਾ ਵੀ ਇਹਨਾਂ ਨੇ ਆਪਣਾ ਫਰਜ਼ ਸਮਝ ਕੇ ਤੁਹਾਨੂੰ ਕਾਲ ਕੀਤੀ ਸੀਗੀ। ਬੜੀ ਦੁੱਖ ਦੀ ਗੱਲ ਆ। ਤੁਸੀਂ ਵੀ ਇੱਕ ਮਾਂ ਹੋ ਰੇਖਾ, ਸਾਡੀਆਂ ਭੈਣਾਂ ਵਰਗੇ ਹੋ, ਤੁਹਾਡੀ ਇੱਜ਼ਤ ਕੀਤੀ ਹਮੇਸ਼ਾ ਅਸੀਂ। ਤੁਸੀਂ ਵੀ ਇੱਕ ਮਾਂ ਹੋ, ਚਾਰ ਧੀਆਂ ਨੇ ਤੁਹਾਡੇ ਘਰ, ਤੁਹਾਨੂੰ ਗੱਲ ਸੁਣਨੀ ਚਾਹੀਦੀ ਸੀਗੀ। ਕੁਛ ਕਰ ਸਕਦੇ ਨਹੀਂ ਕਰ ਸਕਦੇ ਉਹ ਵੱਖਰੀ ਗੱਲ ਆ, ਪਰ ਤੁਹਾਨੂੰ ਗੱਲ ਸੁਣਨੀ ਚਾਹੀਦੀ ਸੀਗੀ ਕਿ ਕੋਈ ਦੁਖੀ ਕੁੜੀ ਹੈਗੀ ਆ, ਉਹ ਤੁਹਾਡੀ ਕੁੜੀ ਦੇ ਵਜ੍ਹਾ ਕਰਕੇ ਉਹਦਾ ਇਸ ਕੁੜੀ ਦਾ ਘਰ ਖਰਾਬ ਹੋ ਰਿਹਾ। ਉਸਮਾਨ ਤੁਹਾਡੇ ਕੋਲ ਹੁਣ ਵੀ ਆ ਕੇ ਬੈਠਾ ਹੀ, ਤੁਸੀਂ ਕਦੇ ਉਸਮਾਨ ਨੂੰ ਪੁੱਛਿਆ ਨਹੀਂ। ਪਿਛਲੀ ਵਾਰੀ ਮੈਂ ਗੁਲਸ਼ਨ ਹੁਣਾਂ ਨੂੰ ਵੀ ਇਹ ਸਵਾਲ ਕੀਤੇ ਸੀ, ਅੱਜ ਤੁਹਾਨੂੰ ਵੀ ਕਰ ਰਿਹਾ। ਤੁਹਾਨੂੰ ਕਾਲ ਕੱਟਣੀ ਨਹੀਂ ਚਾਹੀਦੀ ਸੀ। ਤੁਸੀਂ ਵੀ ਇੱਕ ਲੇਡੀ ਹੋ, ਇੱਕ ਜੇ ਲੇਡੀ ਦੂਸਰੀ ਲੇਡੀ ਦੀ ਪ੍ਰੋਬਲਮ ਨਹੀਂ ਸਮਝੇਗੀ, ਉਹਦੀ ਗੱਲ ਨਹੀਂ ਸੁਣੇਗੀ, ਉਹਨੂੰ ਇਨਸਾਫ ਦਿਵਾਉਣ ਲਈ ਨਾਲ ਨਹੀਂ ਖੜੇਗੀ, ਤੇ ਫਿਰ ਕਿਹਦੇ ਤੇ ਉਮੀਦ ਕਰ ਸਕਦੇ ਅਸੀਂ?
ਤੁਹਾਡੀਆਂ ਵੀ ਸੁੱਖ ਨਾਲ ਚਾਰ ਧੀਆਂ ਨੇ। ਤੁਸੀਂ ਜਦੋਂ ਤੁਹਾਡੀਆਂ ਧੀਆਂ ਘਰ ਆਉਂਦੀਆਂ, ਤੁਸੀਂ ਕਿੱਦਾਂ ਉਹਨਾਂ ਨੂੰ ਹਾਰਾਂ ਸ਼ਿੰਗਾਰਾਂ ਦੇ ਨਾਲ ਹਾਰ ਪਾ ਪਾ ਕੇ, ਫੁੱਲ ਸਿੱਟ ਸਿੱਟ ਕੇ ਘਰਾਂ ਵਿੱਚ ਵਾੜਦੇ ਹੋ। ਹਾਲਾਂਕਿ ਫੁੱਲ ਅਜੇ ਇਕੱਠੇ ਵੀ ਨਹੀਂ ਕੀਤੇ ਹੁੰਦੇ ਤਾਂ ਉਹ ਫੇਰ ਚਲ ਜਾਂਦੀਆਂ। ਇਹਨਾਂ ਗੱਲਾਂ ਨੂੰ ਸਮਝਣ ਦੀ ਕੋਸ਼ਿਸ਼ ਤੁਸੀਂ ਕਿਉਂ ਨਹੀਂ ਕਰਦੇ? ਮਾਫ ਕਰਨਾ, ਤੁਸੀਂ ਤੁਹਾਡਾ ਸਤਿਕਾਰ ਸੀਗਾ ਬਹੁਤ, ਪਰ ਅੱਜ ਜਿਹੜੀ ਮੈਂ ਵੀਡੀਓ ਲਾਈ ਹੈ ਦੇਖ ਕੇ ਮਜ਼ਾ ਨਹੀਂ ਆਇਆ। ਕਿੰਨਾ ਚੰਗਾ ਹੁੰਦਾ ਤੁਸੀਂ ਕਹਿੰਦੇ ਵੀ ਚਲੋ ਤੁਸੀਂ ਗੱਲ ਕਰੋ, ਤੁਸੀਂ ਮੇਰੀਆਂ ਧੀਆਂ ਵਰਗੇ ਹੋ, ਤੁਸੀਂ ਗੱਲ ਕਰੋ ਤੇ ਸਾਨੂੰ ਚੰਗਾ ਲੱਗਦਾ ਤੁਹਾਡੀ ਗੱਲ ਸੁਣ ਕੇ। ਪਰ ਨਹੀਂ, ਤੁਸੀਂ ਕਾਲ ਕੱਟ ਦਿੱਤੀ। ਕੀ ਕਦੇ ਆਪਣੀ ਧੀ ਨੂੰ ਪੁੱਛਿਆ ਕਿ ਤੇਰੀ ਵਜ੍ਹਾ ਨਾਲ ਉਹ ਦੇਖੋ ਬੱਚੇ ਖਰਾਬ ਹੋਣੇ, ਉਹਨਾਂ ਦੀ ਜ਼ਿੰਦਗੀ ਖਰਾਬ ਹੋ ਰਹੀ, ਕੁੜੀ ਵਿਚਾਰੀ ਪੇਕਿਆਂ ਦੇ ਘਰ ਆ ਕੇ ਬੈਠੀ ਆ, ਤੇ ਤੁਸੀਂ ਕਦੇ ਆਪਣੇ ਧੀ ਨੂੰ ਜਾਂ ਉਸਮਾਨ ਨੂੰ ਕਦੇ ਗੱਲ ਕੀਤੀ ਬਿਠਾ ਕੇ ਕਿ ਉਹ ਕਿਹੜੇ ਰਿਸ਼ਤੇ ਨਾਲ ਇਕੱਠੇ ਰਹਿ ਰਹੇ ਨੇ? ਨਾ ਤਾਂ ਉਹਨਾਂ ਦਾ ਵਿਆਹ ਹੋਇਆ, ਜਾਂ ਤਾਂ ਫਿਰ ਕਿਸੇ ਨੂੰ ਚਲੋ ਕੋਈ ਇਤਰਾਜ਼ ਨਹੀਂਗਾ, ਇਸ ਕੁੜੀ ਨਾਲ ਤਲਾਕ ਕਰਨ ਤੇ ਜਿੱਥੇ ਮਰਜ਼ੀ ਉਹ ਖੇ ਖਾਣ, ਪਰ ਇਹ ਕੁੜੀ ਨੂੰ ਤਲਾਕ ਕਰਕੇ ਫ੍ਰੀ ਕਰਨ। ਬੱਚੇ ਜੰਮੇ ਹੋਏ ਨੇ, ਬੱਚਿਆਂ ਦੀ ਪਰਵਰਿਸ਼ ਕੌਣ ਕਰੇ? ਇਹ ਉਹਦੇ ਨਾਨੇ ਦੀ ਨਾਨੀ ਦੀ ਥੋੜ੍ਹਾ ਜ਼ਿੰਮੇਵਾਰੀ ਆ, ਜਾਂ ਬੱਚਿਆਂ ਦੀਆਂ ਮਾਸੀਆਂ ਦੀ ਜ਼ਿੰਮੇਵਾਰੀ ਥੋੜ੍ਹਾ ਆ ਕਿ ਉਹਨਾਂ ਨੂੰ ਪਾਲੇ ਪੋਸੇ। ਇਹ ਮਾਂ ਪਿਓ ਦੀ ਜ਼ਿੰਮੇਵਾਰੀ ਆ। ਮਾਂ ਤੇ ਆਪਣੀਆਂ ਜ਼ਿੰਮੇਵਾਰੀਆਂ ਬਾਖੂਬੀ ਦੇ ਨਾਲ ਨਿਭਾ ਰਹੀ ਹੈ। ਪਿਓ ਕਿੱਥੇ ਗਿਆ? ਬੱਚੇ ਜੰਮ ਕੇ ਕਿੱਥੇ ਦੌੜ ਗਿਆ? ਫਿਰ ਸ਼ਰੇਆਮ ਤੁਸੀਂ ਵੀਡੀਓ ਪਾ ਪਾ ਕੇ ਕਦੇ ਕਿੱਸਾ ਕਰਦੇ, ਜੱਫੀਆਂ ਪਾਉਂਦੇ, ਪਤਾ ਨਹੀਂ ਕੀ ਕੀ ਕਰ ਰਹੇ ਹੋ। ਤੁਹਾਨੂੰ ਇੰਨੀ ਨਹੀਂ ਅਕਲ ਵੀ ਉਹ ਬੱਚੇ ਕੱਲ੍ਹ ਨੂੰ ਜਵਾਨ ਹੋਣਗੇ, ਉਹ ਕੀ ਕੀ ਮਹਿਸੂਸ ਕਰਨਗੇ ਸਾਰਾ ਕੁਝ ਦੇਖ ਕੇ? ਜਾਂ ਇਹ ਕੁੜੀ ਵਿਚਾਰੀ ਸਿਮਰਨ, ਇਹਦਾ ਕੀ ਕਸੂਰ ਆ? ਇਹਨੇ ਆਪਣਾ ਘਰ-ਬਾਰ ਛੱਡ ਕੇ ਤੇਰੇ ਨਾਲ ਲਵ ਮੈਰਿਜ ਕਰਾਈ ਸੀ ਇਸ ਕਰਕੇ ਕਿ ਅੱਜ ਤੂੰ ਇਹਦੇ ਨਾਲ ਆ, ਕੱਲ੍ਹ ਨੂੰ ਹੋਰ ਤੀਜੀ, ਕੱਲ੍ਹ ਨੂੰ ਹੋਰ ਚੌਥੀ, ਕੱਲ੍ਹ ਨੂੰ ਹੋਰ, ਕੀ ਇਸ ਕਰਕੇ ਤੂੰ ਇਹਦੇ ਨਾਲ ਵਿਆਹ ਕਰਾਇਆ ਸੀ ਵਿਚਾਰੀ ਨਾਲ? ਇਹਦਾ ਕਸੂਰ ਦੱਸ ਦੇ ਵੀ ਇਹਦਾ ਕਸੂਰ ਕੀ ਹੈ? ਕਿੰਨੀ ਚੰਗੀ ਹੈ ਕੁੜੀ ਵਿਚਾਰੀ। ਮਾਂ ਪਰੇਸ਼ਾਨ ਆ, ਭੈਣਾਂ ਅੱਜ ਆਲੇ ਦੁਆਲੇ ਖੱਬੇ ਸੱਜੇ ਬੈਠੀਆਂ ਦੋਨੇ ਵਿਚਾਰੀ ਦੀਆਂ। ਕਾਹਦੇ ਵਾਸਤੇ? ਕੀ ਗੁਨਾਹ ਕਰ ਲਏ ਇਹਨਾਂ ਨੇ ਜਿਹੜਾ ਤੇਰੇ ਨਾਲ ਵਿਆਹ ਕਰ ਲਿਆ ਸੀਗਾ? ਤੈਨੂੰ ਇੰਨੀ ਅੱਗ ਲੱਗੀ ਹੋਈ ਆ, ਵੱਡਾ ਤੂੰ ਰਾਂਝਾ ਜੰਮ ਪਿਆ। ਸਿਮਰਨ ਸੌਰੀ, ਮੈਂ ਸੁਣੀ ਕਾਲ ਤੁਹਾਡੀ, ਪਰ ਉਹ ਚੰਗਾ ਲੱਗਦਾ ਜੇ ਕਾਲ ਤੇ ਤੁਹਾਡੇ ਨਾਲ ਗੱਲ ਕਰਦੀ ਰੇਖਾ, ਪਰ ਕੀਤੀ ਨਹੀਂ ਗੱਲ ਉਹਨਾਂ ਨੇ।
ਅੰਕਲ ਜਦੋਂ ਆਈ ਸੀ,
ਹਾਂਜੀ,
ਜਦੋਂ ਸਾਡੇ ਘਰ ਆਈ ਸੀ ਨਾ, ਮੈਂ ਤੇ ਬੰਦੂਕ ਰੱਖ ਕੇ ਕਹਿੰਦੀ ਸੀ ਕਿ ਕਹਿੰਦੀ ਜੇ ਤੂੰ ਕੁਛ ਕੀਤਾ ਨਾ ਤੈਨੂੰ ਮੈਂ ਮਰਵਾ ਦੇਣਾ। ਮੈਨੂੰ ਧਮਕੀਆਂ ਲਾ ਕੇ ਗਈ ਫਿਰ ਘਰ ਆ ਕੇ।
ਜੋਤੀ ਨੂਰਾਂ ਨੇ ਪਿਸਤੌਲ ਕੱਢਿਆ ਸੀ ਤੁਹਾਡੇ ਤੇ?
ਹਾਂਜੀ। ਹਾਂਜੀ।
ਅੱਛਾ, ਹਾਂ,
ਸਹੁਰਿਆਂ ਦੇ, ਮੈਂ ਆਪਣੇ ਸਹੁਰਿਆਂ ਦੇ ਘਰ ਰਹਿੰਦੀ ਸੀ ਉਦੋਂ। ਮੇਰੀ ਸੱਸ ਵੀ ਕੋਲੇ ਸੀ, ਮੇਰਾ ਸਹੁਰਾ ਵੀ ਕੋਲੇ ਸੀ, ਮੇਰੀ ਜਠਾਣੀ ਵੀ ਕੋਲੇ ਸੀ, ਉਹਨਾਂ ਦੇ ਬੱਚੇ ਵੀ ਕੋਲੇ ਸੀ, ਆਂਢ ਗੁਆਂਢ ਵੀ ਦੋ ਕੁ ਜਣੇ ਆ ਗਏ ਸੀ ਜਦੋਂ ਮੇਰੇ ਨਾਲ ਘਰੋਂ ਲੜ ਕੇ ਗਿਆ।
ਅੱਛਾ, ਹਾਂ, ਅੱਛਾ, ਦੇਖ ਲਓ। ਹਾਂ, ਤੁਹਾਡੀ ਹੁਣ ਕਿੰਨਾ ਚਿਰ ਹੋ ਗਿਆ ਸਿਮਰਨ ਨਾਲ ਔਰ ਨਾ ਸੌਰੀ ਉਸਮਾਨ ਨਾਲ ਗੱਲ ਹੋਏ ਨੂੰ?
ਅੰਕਲ ਜੀ 4 ਸਾਲ, ਤਿੰਨ ਚੌਥਾ ਲੱਗ ਗਿਆ ਅੰਕਲ ਜੀ।
ਅੱਛਾ, ਤੁਹਾਡੀ 3-4 ਸਾਲ ਹੋ ਗਏ, ਗੱਲ ਹੀ ਨਹੀਂ ਹੋਈ ਫੋਨ ਤੇ ਵੀ?
3 ਸਾਲ ਹੋ ਗਏ। ਸਰ ਮੇਰਾ ਕੋਲ ਹੀ ਨਹੀਂ ਚੱਕਦਾ, ਮੈਨੂੰ ਬਿਜ਼ੀ ਕਾਲ 'ਚ ਪਾਇਆ ਪਿਆ। ਆਪਣੇ ਘਰਦਿਆਂ ਨਾਲ ਗੱਲਾਂ ਕਰਦਾ ਆ।
ਅੱਛਾ।
ਆਪਣੀਆਂ ਭੈਣਾਂ ਨਾਲ, ਭਰਾਵਾਂ ਨਾਲ। ਉਹਨੂੰ ਮੈਂ ਨਹੀਂ ਚੰਗੀ ਲੱਗਦੀ, ਮੇਰੇ ਬੱਚੇ ਨਹੀਂ ਚੰਗੇ ਲੱਗਦੇ, ਬਾਕੀ ਉਹਨੂੰ ਸਾਰੇ ਚੰਗੇ ਲੱਗਦੇ। ਫਿਰ ਅੰਕਲ ਜੀ ਕਿਰਪਾਨਾਂ ਕੱਢ ਲੈਂਦੇ, ਉਹਨਾਂ ਤੋਂ ਡਰਦਾ ਮਾਰੇ ਕੋਈ ਕਹਿੰਦਾ ਹੀ ਨਹੀਂ ਕੁਛ। ਗਲੀ ਮੁਹੱਲੇ ਵਾਲੇ ਨਹੀਂ ਬੋਲਦੇ ਉਹਨਾਂ ਦੇ। ਉਹਨਾਂ ਦੇ ਡੈਡੀ ਤੋਂ, ਇਹਨਾਂ ਤੋਂ ਡਰਦੇ।
ਇਹਨਾਂ ਦਾ ਇੱਕ ਹੋਰ, ਹਾਂ, ਤੁਹਾਡਾ ਜੇਠ ਵੀ ਕਹਿੰਦੇ, ਤੁਸੀਂ ਦੱਸਦੇ ਸੀ ਪਿਛਲੀ ਵਾਰੀ ਵੀ ਉਹ ਕਿਸੇ ਨੂੰ ਇਦਾਂ ਹੀ, ਉਹਦੇ ਘਰ ਵਾਲੀ ਤੁਹਾਡੀ ਜਠਾਣੀ ਹੈ ਨਾ ਸ਼ਾਇਦ ਕਿ ਦਰਾਣੀ, ਉਹ ਵੀ ਵਿਚਾਰੀ ਇਦਾਂ ਹੀ ਤੁਹਾਡੇ ਵਾਂਗੂ ਦੁਖੀ ਬੈਠੀ ਹੈ।
ਹਾਂਜੀ, ਉਹਦਾ ਵੀ ਹਸਬੈਂਡ ਵੀ ਦੂਜੀ ਲੈ ਕੇ ਬੈਠ ਗਿਆ ਪਿਆ ਵਾ, ਉਹ ਵੀ ਨਹੀਂ ਘਰ ਵੜਦਾ, ਨਾ ਉਹ ਵੀ ਬੱਚਿਆਂ ਨੂੰ ਆਪਣੇ ਦੇਖਦਾ।
ਉਸਮਾਨ ਦਾ ਭਰਾ?
ਹੁਣ ਤਾਂ ਉਹਨਾਂ ਦੇ ਬੱਚੇ ਵੱਡੇ ਹੋ ਗਏ। ਹਾਂਜੀ, ਉਹਨਾਂ ਦਾ ਵੱਡਾ ਭਰਾ ਆ।
ਅੱਛਾ, ਮਤਲਬ ਇਦਾਂ ਹੀ ਆ ਸਾਰੇ ਖਾਨਦਾਨ ਹੀ ਇਦਾਂ ਦਾ ਆਵਾ ਹੀ ਉੱਤਿਆ ਪਿਆ ਹੈ।
ਹਾਂਜੀ।
ਹਾਂ, ਵੈਰੀ ਸੈਡ। ਤੇ ਤੁਸੀਂ ਫਿਰ ਕੀ ਕਾਨੂੰਨੀ ਕਾਰਵਾਈ ਕੀਤੀ ਸੀ, ਕੀ ਉੱਥੇ ਬਣਿਆ?
ਅੰਕਲ ਜੀ ਤਰੀਕਾਂ ਹੀ ਪੈਂਦੀਆਂ, ਸਾਡੇ ਸਮਨ ਨੂੰ ਨਹੀਂ ਫੜਦੇ।
ਹਾਂ, ਤੇ ਹੁਣ ਤੁਸੀਂ ਫਿਰ ਕੀ ਚਾਹੁੰਦੇ ਹੋ ਸਿਮਰਨ?
ਅੰਕਲ ਜੀ ਮੈਂ ਤਾਂ ਇਹ ਚਾਹੁੰਦੀ ਹਾਂ ਆਪਣੇ ਘਰ ਵਾਪਸ ਆ ਜਾਵੇ, ਬਸ ਆਪਣੇ ਬੱਚਿਆਂ 'ਚ ਆ ਜਾਵੇ।
ਘਰ ਵਾਪਸ ਚਲੋ ਅਸੀਂ ਕਹਿੰਦੇ ਹਾਂ ਆ ਜਾਵੇ, ਭਾਵੇਂ ਕੱਲ੍ਹ ਨੂੰ ਹੀ ਆ ਜਾਵੇ, ਮਹਾਰਾਜ ਕਰੇ, ਪਰ ਹਾਲਾਤ ਜਿਹੜੇ ਨੇ ਜਿਸ ਤਰੀਕੇ ਨਾਲ ਉਹ ਰਹਿੰਦਾ ਆ, ਉਹ ਜੋ ਕੁਛ ਆਪਾਂ ਦੇਖਦੇ ਹਾਂ ਸੋਸ਼ਲ ਮੀਡੀਆ ਤੇ, ਮੈਨੂੰ ਲੱਗਦਾ ਨਹੀਂ ਉਹ ਵਾਪਸ ਆਊਗਾ। ਤੇ ਜੇ ਵਾਪਸ ਫਰਜ਼ ਕਰੋ ਨਹੀਂ ਆਉਂਦਾ, ਫੇਰ ਤੁਸੀਂ ਕੀ ਚਾਹੁੰਦੇ ਹੋ ਬੱਚਿਆਂ ਵਾਸਤੇ ਕੁਛ ਉਹਦੀ, ਕਿਉਂਕਿ ਉਹਦੇ ਕੋਲ ਪ੍ਰਾਪਰਟੀ ਵਗੈਰਾ ਸਾਰਾ ਕੁਛ ਹੋਏਗੀ, ਉਹਨੂੰ ਬੱਚਿਆਂ ਨੂੰ ਆਪਣਿਆਂ ਨੂੰ ਉਹਦਾ ਦਾ ਹੱਕ ਦੇਣਾ ਚਾਹੀਦਾ, ਤੇਰਾ ਘਰ ਬਾਰ ਬਣਾ ਕੇ ਜਾਵੇ, ਹੈ ਨਾ?
ਹਾਂਜੀ ਅੰਕਲ ਜੀ।
ਹਾਂ, ਸੋ ਮੈਂ ਬੇਨਤੀ ਕਰਦਾ ਕਾਨੂੰਨ ਵਾਲਿਆਂ ਨੂੰ, ਸਾਰੇ ਜਿਹੜੇ ਉੱਥੇ ਸਿਸਟਮ ਆ, ਕਿ ਇਸ ਕੁੜੀ ਦੇ ਨਾਲ ਜ਼ਰੂਰ ਇਨਸਾਫ ਦਿਵਾਓ। ਜਿਹੜੇ ਸਰੋਤੇ ਵੀ ਨੇ ਸਾਡੇ ਵੀਡੀਓ ਦੇਖ ਰਹੇ ਨੇ, ਇਸ ਕੁੜੀ ਦੇ ਨਾਲ ਖੜੋ ਤੇ ਆਪਾਂ ਸਾਰੇ ਰਲ ਮਿਲ ਕੇ ਕੁੜੀ ਨੂੰ ਇਨਸਾਫ ਦਿਵਾਉਂਦੇ ਆ। ਉਹ ਵਾਪਸ ਆਵੇ ਨਾ ਆਵੇ, ਪਰ ਅਗਾਂਹ ਬੱਚੇ ਵੱਡੇ ਹੋ ਰਹੇ ਨੇ, ਕਿੰਨੀ ਕੁ ਦੇਰ ਆਪਣੀ ਮਾਂ ਦੇ ਘਰ ਬੈਠ ਕੇ ਕੀ ਖਾਏਗੀ? ਕੁੜੀਆਂ ਆਪੋ ਆਪਣੀ ਜਗ੍ਹਾ, ਵੱਡੀ ਕੁੜੀ ਵਿਆਹੀ ਹੋਈ, ਛੋਟੀ ਨੇ ਵੀ ਚਲੋ ਭਾਵੇਂ ਕਹਿੰਦੀ ਮੈਂ ਵਿਆਹ ਨਹੀਂ ਕਰਾਉਣਾ, ਪਰ ਧੀਆਂ ਨੂੰ ਘਰਿਆਂ ਦੇ ਵਿੱਚ ਥੋੜ੍ਹਾ ਰੱਖਿਆ ਜਾਂਦਾ ਸਾਰੀ ਉਮਰ ਵਾਸਤੇ, ਉਹਦਾ ਵੀ ਵਿਆਹ ਹੋ ਜਾਣਾ। ਮਾਂ ਵਿਚਾਰੀ ਬਜ਼ੁਰਗ ਵੀ ਆ, ਬਿਮਾਰ ਰਹਿੰਦੀ, ਪਿਓ ਸਿਰ ਤੇ ਨਹੀਂ, ਤੇ ਇਹ ਕਿੱਥੇ ਜਾਏਗੀ ਵਿਚਾਰੀ, ਕਿਵੇਂ ਬੱਚਿਆਂ ਨੂੰ ਪਾਲੇਗੀ? ਜੇ ਤੁਸੀਂ ਆਹ ਹੀ ਕੁਛ ਕਰਨਾ ਹੁੰਦਾ ਪਹਿਲੋਂ 8 ਸਾਲ ਕਿਸੇ ਹੋਰ ਕੁੜੀ ਨਾਲ, ਫਿਰ ਬੱਚੇ ਕਿਉਂ ਬਣਾਉਂਦੇ ਨੇ? ਮੈਨੂੰ ਇਸ ਗੱਲ ਦੀ ਸਮਝ ਨਹੀਂ ਆਈ ਕਿ ਤੂੰ ਜੌਬ ਕਰਨ ਗਿਆ, ਹੁਣ ਜਿੱਦਾਂ ਉਹ ਜੌਬ ਕਰਨ ਗਿਆ, ਫਿਰ ਕਿਹੜੀਆਂ ਆਮ ਘਰਾਂ ਦੀਆਂ ਜਨਾਨੀਆਂ ਕਿੱਦਾਂ ਕਿਸੇ ਸੈਲੀਬ੍ਰਿਟੀ ਕੁੜੀ ਦੇ ਨਾਲ, ਸਿੰਗਰਾਂ ਦੇ ਨਾਲ, ਡਾਂਸਰ ਨਾਲ ਆਪਣੇ ਘਰ ਵਾਲਿਆਂ ਨੂੰ ਕੰਮ ਕਰਨ ਭੇਜਣਗੀਆਂ? ਇਹ ਤਾਂ ਕਬਜ਼ਾ ਕਰ ਲੈਂਦੀਆਂ।
ਕਿਸੇ ਦੇ ਘਰ ਵਾਲੇ ਤੇ ਕਬਜ਼ਾ ਕਰ ਲੈਂਦੀਆਂ। ਕਿੱਦਾਂ ਕੋਈ ਆਪਣੇ ਘਰ ਵਾਲੇ ਨੂੰ ਭੇਜੂਗੀ ਕਿਸੇ ਦੇ ਨਾਲ ਜੌਬ ਤੇ? ਸੋ ਸਿਮਰਨ, ਮੈਂ ਬੇਟਾ ਦੁੱਖ ਆ, ਅਸੀਂ ਜਿੰਨੀ ਕੋਸ਼ਿਸ਼ ਹੋ ਸਕਦੀ ਕਰ ਰਹੇ ਹਾਂ ਤੇ ਮਾਲਕ ਕਰੇ ਸੱਚੇ ਪਾਤਸ਼ਾਹ ਉਹਨੇ ਕਿਤੇ ਇਹੋ ਜਿਹੀ ਕੋਈ ਦਿਮਾਗ ਦੇ ਵਿੱਚ ਆਵੇ ਮਾੜਾ ਮੋਟਾ, ਮੇਰੇ ਬੱਚੇ ਨੇ, ਮੇਰੀ ਤੀਵੀਂ ਆ, ਮੈਂ ਸਾਰਾ ਕੁਝ ਛੱਡ ਕੇ ਜਾਵਾਂ, ਤੇ ਤੁਹਾਨੂੰ ਇਨਸਾਫ ਦਿਵਾਉਣ ਦੀ ਵੀ ਕੋਸ਼ਿਸ਼ ਕਰਾਂਗੇ। ਸੋ ਕੁਛ ਜਾਣ ਲੱਗਿਆ ਕਹਿਣਾ ਚਾਹੋ ਜਾਣ ਤੋਂ ਪਹਿਲਾਂ?
ਜੀ ਅੰਕਲ ਜੀ।
ਹਾਂਜੀ।
ਮੇਰੇ ਬੱਚਿਆਂ ਦਾ ਉਹ ਦਵਾ ਦਿਓ ਅੰਕਲ ਜੀ।
ਤੁਸੀਂ ਖੁੱਲ੍ਹ ਕੇ ਹਾਂਜੀ।
ਇਨਸਾਫ ਦਵਾ ਦਿਓ। ਮੈਂ ਕਿਹਾ ਮੇਰੇ ਬੱਚਿਆਂ ਦਾ ਇਨਸਾਫ ਦਵਾ ਦਿਓ ਅੰਕਲ ਜੀ।
ਹਾਂਜੀ, ਨਹੀਂ, ਆਪਾਂ ਕੋਸ਼ਿਸ਼ ਕਰ ਰਹੇ ਹਾਂ ਬੱਚਿਆਂ ਨੂੰ ਇਨਸਾਫ ਦਵਾਈਏ, ਕਿਉਂਕਿ ਬਥੇਰੀ ਪ੍ਰਾਪਰਟੀ ਹੈ ਜੋਤੀ ਹੋਣਾਂ ਕੋਲ, ਇਹਦੇ ਕੋਲ ਵੀ ਸਾਰਾ ਕੁਝ ਹੋਏਗਾ, ਕੁਛ ਨਾ ਕੁਛ ਮੰਥਲੀ ਪੈਸੇ ਪੂਸੇ ਲਾਉਣੇ ਚਾਹੀਦੇ, ਜੇ ਨਹੀਂ ਆਉਣਾ ਖਸਮਾਂ ਨੂੰ ਖਾਏ, ਪਰ ਆਪਣੇ ਬੱਚਿਆਂ ਬਾਰੇ ਕੁਛ ਕਰਨਾ ਚਾਹੀਦਾ। ਸੋ ਸਾਰੇ ਯਾਰਾਂ ਦੋਸਤਾਂ, ਭੈਣਾਂ ਭਾਈਆਂ ਨੂੰ ਮੈਂ ਬੇਨਤੀ ਕਰਦਾ ਕਿ ਤੁਸੀਂ ਆਪਣੀ ਸਲਾਹ ਜ਼ਰੂਰ ਕਮੈਂਟਾਂ ਵਿੱਚ ਦਿਓ ਕਿ ਕੀ ਹੋਣਾ ਚਾਹੀਦਾ। ਸੋ ਸਿਮਰਨ, ਕੋਈ ਨਹੀਂ, ਖਿਆਲ ਰੱਖੋ ਆਪਣਾ ਬੇਟਾ, ਮਾਲਕ ਤੁਹਾਨੂੰ ਖੁਸ਼ ਰੱਖੇ, ਚੜ੍ਹਦੀ ਕਲਾ ਵਿੱਚ ਰੱਖੇ, ਤੇ ਕੋਈ ਵੀ ਮੇਰੇ ਲਾਇਕ ਕੰਮ ਹੋਵੇ ਆਪਾਂ ਨਾਲ ਆ ਤੁਹਾਡੇ, ਤੇ ਤੁਸੀਂ ਖੁੱਲ੍ਹ ਕੇ ਗੱਲ ਕਰੋ ਜਦੋਂ ਵੀ ਕਰਨੀ ਹੈ।
ਅੱਛਾ ਅੰਕਲ ਜੀ, ਹਾਂਜੀ।
ਠੀਕ ਹੈ, ਚਲੋ ਸਤਿ ਸ਼੍ਰੀ ਅਕਾਲ।
ਹਾਂਜੀ ਅੰਕਲ।
ਸਤਿ ਸ਼੍ਰੀ ਅਕਾਲ। ਸੋ ਮਿੱਤਰੋ ਪਿਆਰੋ, ਇਹ ਸੀ ਸਿਮਰਨ, ਜਿਹੜੀ ਕਿ ਉਸਮਾਨ ਯਾਨੀ ਕਿ ਅਵਿਨਾਸ਼ ਦੇ ਘਰ ਵਾਲੀ ਸੀ। ਸਾਰਾ ਕੁਝ ਛੱਡ ਛਡਾ ਕੇ ਚਲੇ ਗਿਆ ਕਿਸੇ ਹੋਰ ਜੋਤੀ ਨੂਰਾਂ, ਜਿਹੜੀ ਸੂਫੀ ਸਿੰਗਰ ਆ। ਲੋਕਾਂ ਦੇ ਇਹ ਪਤਾ ਨਹੀਂ ਮੈਨੂੰ ਇਹਨਾਂ ਨੂੰ, ਇਹੋ ਜਿਹੀਆਂ ਕੁੜੀਆਂ ਨੂੰ ਫਿਰ ਬੰਦੇ ਖਾਣੀ ਡੈਣ ਹੀ ਕਹਿ ਸਕਦੇ ਹਾਂ ਅਸੀਂ। ਮੈਂ ਦੂਜੀਆਂ ਕੁੜੀਆਂ ਦਾ ਜ਼ਿਕਰ ਨਹੀਂ ਕਰਨਾ ਚਾਹੁੰਦਾ, ਜੋਤੀ ਦੀ ਗੱਲ ਚੱਲ ਰਹੀ, ਸਿਰਫ ਜੋਤੀ ਦੀ ਕਰਾਂਗਾ, ਪਰ ਤੁਹਾਨੂੰ ਪਤਾ ਕਿ ਦੂਸਰੀ ਕੁੜੀ ਨੇ ਵੀ ਕੀ ਕੀਤਾ ਪਿਆ, ਉਹ ਵੀ ਇਦਾਂ ਹੀ ਕਿਸੇ ਦੇ ਨਾਲ ਰਹਿ ਰਹੀ ਹੈ। ਉਹਦੀ ਕਿਸੇ ਦਿਨ ਦੁਬਾਰਾ ਗੱਲ ਕਰਾਂਗੇ, ਪਰ ਅੱਜ ਸਿਰਫ ਔਰ ਸਿਰਫ ਸਿਮਰਨ ਦੀ ਅਸੀਂ ਗੱਲ ਕਰ ਰਹੇ ਸੀ ਤੇ ਉਸਮਾਨ ਤੇ ਜੋਤੀ ਨੂਰਾਂ ਦੀ ਗੱਲ ਕਰ ਰਹੇ ਸੀ। ਤੁਹਾਨੂੰ ਕੀ ਮਹਿਸੂਸ ਹੁੰਦਾ ਤੁਸੀਂ ਕਮੈਂਟਸ ਦੇ ਵਿੱਚ ਜ਼ਰੂਰ ਦੱਸਿਓ ਔਰ ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਇਹਨਾਂ ਤੱਕ ਇਹ ਵੀਡੀਓ ਪਹੁੰਚ ਸਕੇ ਔਰ ਇਹਨਾਂ ਨੂੰ ਸ਼ੀਸ਼ਾ ਦਿਖਾਉਣ ਦੀ ਬਸ ਕੋਸ਼ਿਸ਼ ਹੈ। ਜੋ ਹੋਣਾ ਸੀ ਉਹ ਤੇ ਚਲੋ ਹੋ ਹੀ ਰਿਹਾ, ਪਰ ਇਹਨਾਂ ਨੂੰ ਸ਼ੀਸ਼ਾ ਦਿਖਾਉਣਾ ਸਾਡਾ ਫਰਜ਼ ਬਣਦਾ। ਸੋ ਬਹੁਤ ਬਹੁਤ ਸ਼ੁਕਰੀਆ, ਸਤਿ ਸ਼੍ਰੀ ਅਕਾਲ।